ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਊ ਨੋਕ ਸਿੰਘ ਉਹਨਾਂ ਦੇ ਕੋਲ ਆਏ ਹਾਂ ਦੋਸਤੋ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਨੂੰ ਆਪਾਂ ਟੋਟਲ ਪਸ਼ੂ ਚਾਰ ਨਗ ਦਿਖਾਉਣੇ ਆ ਇਸ ਘਰ ਤੋਂ। ਦੋ ਮੱਝਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ, ਦੋ ਗੱਭਣ, ਸੋ ਚਾਰ ਪਸ਼ੂ ਆ। ਚੌਂ ਪਸ਼ੂਆਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ ਇਸ ਵੀਡੀਓ ਦੇ ਵਿੱਚ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ, ਫੁੱਲ ਇਨਫੋਰਮੇਸ਼ਨ ਆ, ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਸੋ ਡੇਲੀ ਰੂਟੀਨ ਦੇ ਵਿੱਚ ਦੋਸਤੋ ਪਸ਼ੂ ਆਉਂਦੇ ਰਹਿੰਦੇ ਆ ਇਸ ਘਰੇ। ਅੱਜ ਤਰੀਕ ਤੁਸੀਂ ਨੋਟ ਕਰ ਲਓ ਸੋਲਾਂ ਅਗਸਤ ਤੇ ਸਮਾਂ ਕੋਈ ਸ਼ਾਮ ਦੇ ਛੇ, ਸਾਢੇ ਛੇ ਵਜੇ ਦਾ ਚੁਵਾਈ ਦਾ ਸਮਾਂ। ਇਸ ਕਰਕੇ ਹਮੇਸ਼ਾ ਦੋਸਤੋ ਆਪਾਂ ਕਹਿੰਦੇ ਆ ਵੀ ਜਿਹੜੇ ਪਸ਼ੂ ਸੂਏ ਸੁਵਾਏ ਆ, ਦੋ ਡੰਗ ਚੋਕੇ ਤਸੱਲੀ ਤੁਸੀਂ ਕਰਨੀ ਆ। ਗੱਭਣ ਪਸ਼ੂ ਲੈ ਕੇ ਜਾਂਦਾ ਕੋਈ ਵੀਰ ਤੇ ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਆ, ਉਹ ਵੀ ਆਪਣੀ ਜ਼ਰੂਰ ਯਕੀਨੀ ਬਣਾ ਲਈ ਜਾਵੇ। ਇੱਕ ਬਹੁਤ ਖੂਬਸੂਰਤ ਚੰਗੀ ਮੱਝ ਦੋਸਤੋ ਦਿਖਾਉਣ ਦਿਖਾਵਾਂਗੇ ਤੁਹਾਨੂੰ। ਚੰਗੇ ਮਿਲਕ ਤੇ ਚੱਲ ਰਹੀ ਆ, ਫੁੱਲ ਹਾਈਟ ਲੈਂਥ ਵਾਲੀ, ਸੋਹਣੇ ਕੱਦ ਵਜਨ ਦੇ ਵਿੱਚ ਆ। ਆਓ ਕਰਦੇ ਹਾਂ ਗੱਲਬਾਤ ਭਾਊ ਨੋਕ ਸਿੰਘ ਉਹਨਾਂ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਭਾਊ ਨੋਕ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਸਿੰਘ, ਹੋਰ ਠੀਕ ਠਾਕ?
ਬਹੁਤ ਵਧੀਆ ਭਾਊ ਜੀ, ਕਾਇਮ ਸਿਹਤਾਂ?
ਸਭ ਠੀਕ ਠਾਕ। ਸਾਰੇ ਮੇਰੇ ਭੈਣ ਭਰਾ ਵੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਗੁਰਲਾਲ, ਕੀ ਹਾਲ ਨੇ?
ਬੜੇ ਵਧੀਆ ਸੰਧੂ ਸਾਹਿਬ, ਤੁਸੀਂ ਦੱਸੋ?
ਬਹੁਤ ਵਧੀਆ ਗੁਰਲਾਲ ਬਾਈ।
ਵਧੀਆ ਜੀ।
ਤੇ ਭਾਊ ਜੀ ਇਸੇ ਤਰ੍ਹਾਂ ਮਾਲ ਮੈਨੂੰ ਲੱਗਦਾ ਪੰਜ ਪੰਜ ਚਾਰ ਪਸ਼ੂ ਕੱਲ ਵੀ ਵਿਖਾਉਣੇ ਸੀ ਤੇ ਮੈਨੂੰ ਲੱਗਦਾ ਮਿੰਟੋ ਮਿੰਟੀ ਜਿਹੜੇ ਵਿਕ ਬੁੱਕ ਗਏ ਆ।
ਲਾਇਆ ਸੀ ਫੋਨ ਤੁਹਾਨੂੰ, ਉਹ ਸੇਲ ਹੋ ਗਏ।
ਆ ਪਰਸੋਂ ਲਾਇਆ ਸੀ ਆ।
ਪਰਸੋਂ ਲਾਇਆ ਸੀ ਫੋਨ ਤੁਹਾਨੂੰ। ਹਾਂਜੀ ਹਾਂਜੀ
ਉਧਰ ਪਾਉਣ ਦੀ ਤਿਆਰੀ ਸੀ, ਉਧਰੋਂ ਫਿਰ ਤਿੰਨ ਚਾਰ ਵੇਗੇ ਤੇ ਆ ਫਿਰ ਕੱਲ ਹੀ ਮੱਝਾਂ ਤਿੰਨ ਚਾਰ ਵਿੱਚੋਂ ਫੜੀਆਂ ਤੇ ਫੇਰ ਆਪਾਂ ਪਾਉਣ ਲੱਗੇ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਅੱਜ ਭਾਊ ਜੀ ਜਿਹੜੇ ਆਪਾਂ ਨਗ ਦਿਖਾਉਣੇ ਆ, ਦੋ ਸੂਈਆਂ, ਦੋ ਗੱਭਣ।
ਹਾਂਜੀ ਹਾਂਜੀ
ਆ ਦੋ ਗੱਬਣਾ ਤੇ ਦੋ ਸੂਈਆਂ, ਚਾਰ ਪਹੂ ਆਪਣੇ ਕੋਲ ਹੈਗੇ ਤੇ ਪੰਜ ਸੱਤ ਹੋਰ, ਪਰ ਆਪਾਂ ਪਾਉਣੀਆਂ ਚਾਰ ਹੀ ਹਾਲ ਦੀ ਘੜੀ।
ਹਾਂਜੀ, ਠੀਕ ਹੈ ਜੀ। ਤੇ ਕਾਫੀ ਖੂਬਸੂਰਤ ਇੱਕ ਨਗੀਨਾ ਜਿਹੜਾ ਆਪਾਂ ਪਹਿਲੇ ਨੰਬਰ ਤੇ ਦਿਖਾਉਣਾ ਹੈ
ਹਾਂਜੀ
ਹਾਂਜੀ ਹਾਂਜੀ। ਇਹ ਇਹ ਵੇਲੇ ਰਾਜ ਸਿੰਘ ਇਹ ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਤੇ ਚੱਲਦੀ ਆ ਤੇ ਦੋ ਤਰੀਕ ਦੀ ਸੂਈ ਆ ਇਹ।
ਤੇ ਚੰਗੀ ਇੱਕ ਮੱਝ ਆਪਣੇ ਕੋਲ ਆ।
ਅੱਜ
ਅੱਛਾ ਜੀ,
ਹਾਂਜੀ
ਤੇਰਵਾਂ ਦਿਨ ਜਾਣ ਡਿਆ ਇਹਨੂੰ, ਮੈਲਾ ਮੂਲਾ ਨੇ ਮਾਰਨਾ ਹੈ ਮੱਝ ਨੇ।
ਅੱਛਾ, ਹਾਂ,
ਹਾਂਜੀ
ਹਾਂਜੀ,
ਅੱਛਾ, ਗਿਆਰਾਂ ਬਾਰਾਂ ਤੇਰਾਂ ਕੁ ਦਿਨ ਹੀ ਹੋਏ ਸਾਰੇ।
ਹਾਂ, ਤੇਰਾਂ ਕੁ ਦਿਨ ਹੋਇਆ, ਸਤਾਰਾਂ
ਹਾਂਜੀ ਇਹਨੇ
ਠੀਕ ਆ ਜੀ।
ਅਠਾਰਾਂ ਦੇ ਵਿੱਚ ਆ ਦੁੱਧ ਠੰਡਾ ਕਰਕੇ ਜਿਹੜਾ ਸਤਾਰਾਂ ਅਠਾਰਾਂ।
ਇਹ ਸੂਆ ਕਿੰਨਵਾਂ ਜੀ?
ਸੂਆ ਘਰ ਵਾਲੇ ਦੂਜੇ ਆਂਦੇ, ਕੋਈ ਤੀਜਾ ਵਾਲੇ, ਚੌਥਾ ਵਾਲੇ, ਆਪਾਂ ਨੂੰ ਕੋਈ ਉੱਚ ਨਹੀਂ ਹੈਗਾ, ਆਪਣੀ ਸਮਝ ਲਾਵੇ ਉਹਦਾ।
ਅੱਛਾ ਜੀ, ਠੀਕ।
ਤੀਜੇ ਸੂਏ ਪਿਓਰ ਲੱਗਦੀ ਸਾਨੂੰ ਜੀ।
ਤੇ ਤੀਜੇ ਕੁ ਸੂਵੇ ਆ।
ਹਾਂਜੀ,
ਠੀਕ ਹੈ ਵੀ ਜੈਡ ਬਲੈਕ ਹੀ, ਇੱਕ ਰੰਗ ਕਾਲੀ।
ਬਿਲਕੁਲ।
ਠੀਕ ਆ। ਦੁੱਧ ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਤੇ ਆ।
ਰਮਾਨ ਮਗਰ ਕੱਟੀ ਆ,
ਬੱਚਾ ਮਗਰ ਕੀ ਭਾਊ ਜੀ ਦੇ? ਮਗਰ ਮਗਰ ਕੱਟੀ ਆ।
ਇਹਦੇ ਮਗਰ ਕੱਟੀ ਰਾਜ ਸਿੰਘ, ਇਹਦੇ ਮਗਰ ਵੀ ਕੱਟੀ, ਦੂਜੀ ਦੇ ਮਗਰ ਵੀ ਕੱਟੀ ਆ, ਦੋਵਾਂ ਮਗਰ ਕੱਟੀਆਂ।
ਦੋ ਮਗਰ ਜਿਹੜੀਆਂ ਸੂਈਆਂ, ਦੋ ਮਗਰ ਕੱਟੀਆਂ ਨੇ।
ਹਾਂਜੀ ਹਾਂਜੀ।
ਤੇ ਚਵਾ ਚਬੂ ਦੀ ਆਪਣੇ ਭੈਣ ਭਰਾਵਾਂ ਨੂੰ ਦੱਸ ਦਿਓ ਵੀ ਉਹ ਕਿਵੇਂ।
ਇੱਕ ਨੰਬਰ ਤੇ, ਇੱਕ ਨੰਬਰ ਜਿਹਨੇ ਖੜਨੀ ਰਾਜ ਸਿੰਘ ਦੋ ਤਿੰਨ ਦਿਨ ਮਲ ਚੋ ਕੇ ਖੜੇ ਤੇ
ਇੱਕ ਨੰਬਰ ਆ
ਠੀਕ ਆ ਜੀ,
ਰਕਮ ਲਾਉਣੀ ਆ, ਇਹ ਕਿਹੜੀ ਕੋਈ ਪੰਜਾਹ ਸੱਠ ਹਜ਼ਾਰ ਦੀ ਆ।
ਬਿਲਕੁਲ ਬਿਲਕੁਲ ਬਿਲਕੁਲ
ਕਿਉਂ ਰਾਜ ਸਾਹਿਬ ਆਪਾਂ ਲਾ ਕੇ ਲਿਆਂਦੇ ਆ ਤੇ ਅਗਲੇ ਵੀ ਦੋ ਤਿੰਨ ਦਿਨ ਚਵਾਈ ਕਰੇ ਅਗਲਾ।
ਜੀ। ਆਪਾਂ ਤਾਂ ਨੇ ਜੈ ਪੂਰੇ ਜੇਰੇ ਨਾਲ ਚਵਾਈ ਕਰੇ ਆਪਦੀ।
ਹਾਂਜੀ ਹਾਂਜੀ, ਪੂਰੇ ਜੇਰੇ ਨਾਲ ਦੇ।
ਮੈਂ ਨਾ ਕੋਈ ਭੂਰ ਛਿੱਟਾ ਨਹੀਂ ਆਂਦੇ।
ਆ ਸਹੀ ਆ ਜੀ।
ਹਾਂਜੀ ਹਾਂਜੀ।
ਹਾਂਜੀ
ਲੈ ਗੁਰਲਾਲ ਵੀਰੇ, ਇੱਕ ਵਾਰੀ ਖੋਲ ਕੇ ਆਪਾਂ ਤੋੜ ਕੇ ਦਿਖਾਈਏ।
ਹਾਂਜੀ, ਤੇ ਹੋਰ
ਗਰਲਾਲ ਤੋਂ ਤੂੰ ਉੱਚੀ ਆ।
ਮੈਂ ਨਾ ਬਿਲਕੁਲ ਬਿਲਕੁਲ ਵੀ ਸੋ ਫੁੱਲ ਹਾਈਟ ਲੈਂਥ ਦੋਸਤੋ ਇੱਕ ਵਾਰੀ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਉਣੇ ਆ। ਸੋ ਚੰਗੇ ਦੁੱਧ ਤੇ ਇਸ ਵਕਤ ਚੱਲ ਰਹੀ ਆ।
ਬਸ
ਹਜੇ ਦਿਨ ਵੀ ਤਕਰੀਬਨ ਜਿਵੇਂ ਆਪਾਂ ਕਹਿ ਲਈਏ ਵੀ ਮੈਲੇ ਤੋਂ ਪਸ਼ੂ ਨੇ ਸਟਾਰਟ ਹੋਣਾ, ਕੋਈ ਬਾਰੀ ਤੇਰੀ ਦਿਨੀ ਪਸ਼ੂ ਮੈਲੇ ਤੋਂ ਜਿਹੜਾ ਸਟਾਰਟ ਹੁੰਦਾ।
ਅੱਜ ਤੇਰਵਾਂ ਦਿਨ ਜਾਂਦਾ ਇਹਨੂੰ।
ਆਹ ਕਰੋ ਚੈੱਕ ਜੀ, ਠੀਕ ਆ ਜੀ।
ਸੋ ਮੱਝ ਵੀ ਜਿਹੜੀ ਦੋਸਤੋ ਕਹਿੰਦੀ ਕਹਾਉਂਦੀ ਆ, ਹਾਈਟ ਲੈਂਥ ਬਹੁਤ, ਆਪਾਂ ਰੀਅਰ ਇਹੋ ਜਿਹੇ ਪਸ਼ੂ ਦੇਖਦੇ ਹੋਵਾਂਗੇ, ਠੀਕ ਆ ਜੀ, ਫੁੱਲ ਹਾਈਟ ਲੈਂਥ ਦੇ ਵਿੱਚ। ਸੋ ਬਾਰਾਂ ਤੇਰਾਂ ਦਿਨਾਂ ਦੀ ਸੂਈ ਤੇ ਦੁੱਧ ਇਸ ਵਕਤ ਚੰਗਾ ਸਟਾਰਟਿੰਗ ਕਰਮ ਵਾਲੀ ਨੇ ਕੀਤਾ।
ਚੋਣ ਨੂੰ ਕਾਹਲ ਆਈਆਂ।
ਸੋ ਸਤਾਰਾਂ ਅਠਾਰਾਂ ਲੀਟਰ ਦੀ ਅਕਾਊਂਟ ਜਿਹੜੀ ਆ ਭਾਊ ਹੁਣ ਨੇ ਕਰਵਾਈ ਹੈ ਵੀ ਸਤਾਰਾਂ ਅਠਾਰਾਂ ਲੀਟਰ ਤੇ ਜਿਹੜੀ ਹੁਣ ਇਸ ਵਕਤ ਚੱਲਣ ਡਈ ਹੈ।
ਅੱਛਾ, ਟਾਈਮ ਹੋ ਗਿਆ ਨਾ, ਚੋਣ ਨੂੰ ਕਾਹਲ ਆਈਆਂ।
ਆ ਬਿਲਕੁਲ, ਕੋਈ ਗੱਲ ਨਹੀਂ ਗਰਲਾਲ, ਬੱਚੇ ਤੇ ਲੈ ਜਾ ਇੱਕ ਵਾਰੀ।
ਬੱਚੇ ਤੇ ਲੈ ਜਾ ਇੱਥੇ ਕੋਈ।
ਲਓ ਜੀ, ਠੀਕ ਹੈ ਜੀ। ਸੋ ਬਖਾਲਾ ਵੀ ਜਿਹੜਾ ਦੋਸਤੋ ਥੱਬਿਆਂ ਦੇ ਥੱਬੇ। ਹਾਂ,
ਕੱਟੀ ਇਹਦੀ ਭਲਾ ਕਿਹੜੀ ਆ?
ਆ ਬੈਠੀ ਕੱਟੀ ਆ। ਲਓ ਜੀ,
ਆਹ ਕੱਟੀ ਆ ਦੀ ਜਿਹੜੀ ਉੱਠੀ ਆਹ ਕੱਟੀ।
ਠੀਕ ਹੈ ਜੀ, ਠੀਕ ਹੈ। ਲੈ ਗਰਲਾਲ ਵੀਰੇ, ਇੱਕ ਵਾਰੀ ਥੋੜਾ ਜਿਹਾ ਹੋਰ ਤੋਰ ਦੇ ਮਾੜਾ ਜਿਹਾ ਨੇੜਿਓਂ। ਲਓ ਦੋਸਤੋ, ਇੱਕ ਵਾਰੀ ਤੁਸੀਂ ਚੈੱਕ ਕਰੋ, ਬਖਾਲਾ ਬਖੂਲਾ ਵੇਖੋ ਕਰਮ ਵਾਲੀ ਨੂੰ, ਠੀਕ ਹੈ ਜੀ। ਸੋ ਥਣ ਦੇਵੇ ਦੀ ਬਹੁਤ ਖੂਬਸੂਰਤ ਸੋਹਣੇ ਅਡਰ ਕੁਆਲਿਟੀ ਦੇ ਵਿੱਚ, ਹਾਈਟ ਲੈਂਥ ਐਕਸਟਰਾ ਆਰਡੀਨਰੀ,
ਅੱਛਾ, ਮੱਝ ਕਾਦੀ ਹਾਥੀ ਰਾਜਸਿਆਂ ਤੇ।
ਹਾਥੀ ਹਾਥੀ ਹੈ ਜੀ।
ਕੋਈ ਨਹੀਂ, ਆ ਲੈਣ ਦੇ, ਆ ਲੈਣ ਦੇ, ਕੋਈ ਨਹੀਂ। ਇਹਨੇ ਕੱਟੀ ਕੋਲ ਹੀ ਰੁਕਣਾ ਜਾ ਕੇ। ਅੱਛਾ ਅੱਛਾ ਅੱਛਾ, ਕੋਈ ਨੀ, ਕੱਟੀ ਕੋਲ ਹੀ ਰੁਕਣਾ ਜਾਪਦਾ ਇਹਨੇ।
ਹਾਂ, ਕਾਲੇ ਪਏ ਪਸ਼ੂ, ਚਵਾਈ ਦਾ ਸਮਾਂ ਆ ਗਿਆ ਲੱਗਦਾ।
ਚਵਾਈ ਦਾ ਸਮਾਂ ਹੋ ਗਿਆ ਨਾ ਚੋਣ ਦਾ ਕਰਕੇ।
ਹੂੰ ਹੂੰ ਲਿਆਓ ਗਰਲਾਲ, ਮੋੜ ਲਓ। ਲਓ ਦੋਸਤੋ, ਬਹੁਤ ਸੋਹਣੀ ਮਿਲਕਿੰਗ ਇਸ ਵਕਤ ਇਹ ਕਰਾ ਰਹੀ ਆ। ਸੋ ਜਿੰਨੇ ਦੁੱਧ ਬਿਲਕੁਲ ਤੁਹਾਨੂੰ ਦੱਸਿਆ ਉਹਦੀ ਤਸੱਲੀ ਤੁਸੀਂ ਕਰ ਲਿਓ, ਬੇਸ਼ੱਕ ਖੁੱਲਾ ਡੁੱਲਾ ਸਮਾਂ ਮੇਰਾ ਵੀਰ ਆਪਣਾ ਕੱਢ ਕੇ।
ਰਾਜ ਸਾਹਿਬ, ਭਾਵੇਂ ਕੋਈ ਚਾਰ ਦਿਨ ਚੋਵੇ, ਪੈਸੇ ਲਾਉਣੇ ਚਾਰ ਦਿਨ।
ਆ ਲਓ ਜੀ,
ਆ ਥਣਾਂ 'ਚ ਤਦ ਲਿਆਣੀ ਆ ਰਾਜ ਸਿੰਘ, ਚਲੋ ਥਣ ਥੁਣ ਜਿਹੜੇ ਪੱਧਰੇ ਦਿਖ ਪੈਂਦੇ ਆ ਤੁਹਾਡੇ ਹੁੰਦੇ ਹੀ ਇਹ ਤੇ ਥਣ
ਵੀ ਬਿਲਕੁਲ ਬਿਲਕੁਲ ਬਿਲਕੁਲ। ਤਾਂ ਦੋਸਤੋ ਮਾੜਾ ਜਿਹਾ ਬਿਲਕੁਲ ਥਣਾਂ ਦੇ ਵਿੱਚ ਲਿਆਂਦਾ ਪਸ਼ੂ, ਕਿਉਂਕਿ ਇੱਕ ਵਾਈ ਬੁਈ ਸਾਈਡ ਸੂਟ ਦਾ ਜਿਹੜਾ ਵਾਲ ਸਿੰਘ ਉਹ ਨਾ ਰਹਿ ਜੇ, ਪਤਾ ਲੱਗ ਜੇ।
ਪਤਾ ਲੱਗ ਜਾਂਦਾ।
ਤੇ ਸੋਹਣੀ ਹਾਈਟ ਲੈਂਥ ਦੇ ਵਿੱਚ। ਭਾਊ ਜੀ, ਕੀ ਮੁੱਲ ਕਰਦੇ ਆ, ਦਵਾਂਗੇ ਕਿੰਨੇ ਕੁ ਦੀ?
ਮੁੱਲ ਦੇ ਦਾ ਆਪਾਂ ਭਾਵੇਂ ਰਾਜ ਸਿੰਘ ਸਵਾ ਦੋ ਕਰੀਏ, ਦੋ ਕਰੀਏ, ਇਹ ਆਪਾਂ ਹਾਂ ਨਾ ਜਿਹੜੀ ਨਾ ਇੱਕ ਨੱਬੇ ਦੀ ਦੇਵਾਂਗੇ, ਇੱਕ ਨੱਬੇ ਦੀ।
ਹਾਂਜੀ, ਇੱਕ ਨੱਬੇ ਦੀ ਕਰਦੀ ਆ ਖੁੱਲੇ ਡੁੱਲੇ ਮਾਨਤਾ ਨਾਲ।
ਸੰਧੂ ਸਾਹਿਬ, ਇੱਕ ਅੱਸੀ ਚੋਂ ਮਾਨ ਕਰ ਦਾਂਗੇ।
ਇੱਕ ਅੱਸੀ ਚੋਂ
ਲਾਸਟ
ਰਾਜ ਸਿੰਘ ਹਾਂ ਨਾ ਇੱਕ ਪਝੱਤਰ ਦੀ
ਲਾਸਟ ਇਹ ਲਾਸਟ।
ਇੱਕ ਪਝੱਤਰ ਦੀ।
ਉੜਦੀ ਜਾਵੇ ਤੇ, ਪਰ ਅਗਲਾ ਦੋ ਤਿੰਨ ਚਵਾਈਆਂ ਕਰੇ ਆਣ ਕੇ, ਕਿਉਂ ਪੈਸੇ ਲਾਉਣੇ ਆ, ਰਕਮ ਵੱਡੀ ਆ, ਹੈ ਕਿ ਨਹੀਂ ਗੱਲ?
ਲੈ ਬਿਲਕੁਲ ਬਿਲਕੁਲ, ਔਰ ਵੱਡੀ ਰਕਮ ਆ।
ਇਹ ਕਿਹੜੀ ਕੋਈ ਤੀਹ ਚਾਲੀ ਹਜ਼ਾਰ ਦੀ ਸ਼ੈ ਆ।
ਲਓ ਦੋਸਤੋ, ਪੌਣੇ ਦੋ ਲੱਖ ਜੇ ਆਪਾਂ ਸ਼ਾਰਟ, ਪੌਣੇ ਦੋ ਲੱਖ
ਹਾਂਜੀ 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 ਹਾਂਜੀ
ਦੋਵੇਂ ਟਾਈਮ ਚੋਕੇ
ਲੈਣ ਦੇਣ।
ਹਾਂਜੀ ਐ
ਮੋਟਰ ਮਾਰੇ ਅਗਲਾ।
ਹਾਂ ਠੀਕ ਹੈ ਜੀ, ਠੀਕ ਹੈ,
ਤਸੱਲੀਆਂ ਕਰੇ। ਇਸ ਵੇਲੇ ਸਤਾਰਾਂ ਤੇ ਅਠਾਰਾਂ ਕਿਲੋ ਦੇ ਵਿੱਚ ਚੱਲਦੀ ਆ, ਤੇ ਜਾਣੀ ਕਿ ਪੰਜਾਂ ਚੌਂ ਦਿਨਾਂ ਤੋਂ ਹੀ ਵੀਹ ਤੋਂ ਬਾਹਰ ਨਿਕਲ ਜੂ ਜੇ ਮੈਲਾ ਨਹੀਂ ਰਾਜ ਸਿੰਘ ਨੇ ਮਾਰਿਆ ਮੱਝ ਨੇ, ਮਗਰੇ ਦੇ ਕੱਟੀ ਆ।
ਠੀਕ ਹੈ ਜੀ। ਲਓ ਵੀ ਸਤਾਰਾਂ ਅਠਾਰਾਂ, ਸਤਾਰਾਂ ਅਠਾਰਾਂ, ਠੀਕ ਹੈ ਜੀ। ਲਓ ਜੀ, ਸੋ ਚੰਗੇ ਚਵਾਬ ਸਮਾ ਵਾਲੀ, ਵੱਡੇ ਕੱਦ ਬੁੱਤ ਵਾਲੀ, ਬਹੁਤ ਖੂਬਸੂਰਤ ਮੱਝ। ਤੇ ਇਸ ਵਕਤ ਦੋਸਤੋ ਜਿੰਨਾ ਦੁੱਧ ਤੁਹਾਨੂੰ ਦੱਸਿਆ ਉਹਦੇ ਅਕੋਰਡਿੰਗਲੀ ਇੱਕ ਲੱਖ ਪਝੱਤਰ ਹਜ਼ਾਰ ਲੈਣ ਦੇਣਾ।
ਸੋ ਮੌਕੇ ਤੇ ਥੋੜਾ ਬਹੁਤਾ ਕੋਈ ਵਿੱਚੋਂ ਗੁੰਜਾਇਸ਼ ਹੋਣੀ ਕਰੇਗੀ ਰੱਸਾ ਰੁੱਸਾ ਜਿਹੜਾ ਜੀ।
ਕੋਈ ਗੱਲ ਨਹੀਂ, ਮਲ ਦੇ ਕੇ ਤੋਰਾਂਗੇ ਭੈਣ ਭਰਾ ਨੂੰ, ਅਗਲਾ ਚੁਆਈਆਂ ਦੋ ਕਰੇ ਦੇ ਕੇ ਤੋਰਾਂਗੇ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਕੋਈ ਗੱਲ ਹੀ ਨਹੀਂ, ਜਿਹੜਾ ਆ ਕੇ ਐ ਕਰਕੇ ਜੱਫੀ ਪਾਉ ਨਾ ਫੇ ਗੱਲ ਹੀ ਕੋਈ ਨਹੀਂ, ਭੜੂਕੇ ਦੇ ਆਪਾਂ ਚਾਰ ਸੌ ਸੱਤ ਤੇ ਚੜਾ ਕੇ ਘਲਾਵਾਂਗੇ।
ਹਾਂ ਹਾਂ ਹੋਰ ਹੋ ਜਾਊਗਾ।
ਪਰ ਅਗਲਾ ਦੋ ਤਿੰਨ ਚਵਾਈਆਂ ਰਾਜਸਾਂ ਕਰੇ, ਭਾਵੇਂ ਸਾਈ ਤੋਂ ਲਾਗੇ ਬੰਨੇ ਦਾ ਵਾ, ਸਾਈ ਵੀ ਨਾ ਪਾਵੇ, ਬਿਨਾਂ ਸਾਈ ਤੋਂ ਚਵਾਈ ਕਰੇ।
ਹਾਂ ਠੀਕ ਆ। ਤੇ ਰਕਮ ਵੱਡੀ ਆ। ਬਿਲਕੁਲ ਜੀ ਬਿਲਕੁਲ, ਰਕਮ ਵੱਡੀ ਆ, ਪਸ਼ੂ ਮਹਿੰਗਾ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਪਸ਼ੂ ਧੰਨ ਵੀ ਕਮਾਲ ਦਾ। ਤੇ ਮੇਰਾ ਵੀਰੋ, ਤੁਸੀਂ ਆਪਦਾ ਕ੍ਰਾਈਟੇਰੀਆ ਪੂਰਾ ਕਰ ਲਿਓ। ਤੇ ਅੱਗੇ ਵੀ ਇੱਕ ਨਗੀਨਾ ਆਪਣੇ ਕੋਲ ਨੀਲੀ ਦਾ ਆ ਗਿਆ ਜੀ।
ਬਾਕੀ ਰਾਜ ਸਾਹਿਬ ਆਪਾਂ ਚਵਾਉਣੀਆਂ ਦੋ ਦੋ ਦੱਸਣਾ ਵਾ ਜੋ ਹੈਗਾ ਵਾ, ਦੱਸਣ ਨੂੰ ਭਾਵੇਂ ਉਹਦਾ ਵੀਹ ਦੱਸੀ ਜਾਈਏ ਜ਼ੁਬਾਨ ਦੇ ਨਾਲ, ਪਰ ਆਪਾਂ ਚਵਾਉਣਾ ਵਾ, ਆਪਾਂ ਦੱਸਣਾ ਉਹਨਾਂ ਵਾ।
ਬਿਲਕੁਲ। ਹਾਂ ਨਹੀਂ ਚਵਾਉਣਾ ਜੀ, ਚਵਾਉਣਾ ਜਿਹੜਾ ਆਪਾਂ ਚਵਾ ਦੇਣਾ ਭਾਂਡੇ 'ਚ ਪੈਣਾ ਜਿਹੜਾ ਦੁੱਧ।
ਹਾਂਜੀ, ਚਵਾਉਣਾ ਵਾ। ਹਾਂਜੀ।
ਅੱਛਾ ਭਾਊ ਜੀ, ਇਹਦੀ ਕੀ ਡਿਟੇਲ ਆ? ਸੂਆ ਕਿੰਨਵਾਂ ਸੂਈ ਆ?
ਇਹ ਜਿਹੜੀ ਆ ਕੋਈ ਮਲਕਾਰ ਵਾਲੇ ਦੂਜਾ ਤੇ ਭਾਵੇਂ ਤੀਜਾ ਲਾਵੇ, ਭਾਵੇਂ ਚੌਥਾ ਲਾਵੇ, ਆਪਦੀ ਸਮਝ ਲਾਵੇ ਰਾਜ ਸਿਆ।
ਲਓ ਜੀ, ਤੀਜਾ ਸੂਆ ਚਾਹੇ ਚੌਥਾ ਮੰਨ ਲਏ ਕੋਈ ਭਰਾ
ਹਾਂਜੀ ਹਾਂਜੀ, ਆਪਦੀ ਸਮਝ ਲਾਵੇ।
ਨਾੜੂ ਦੇ ਨਾੜੂ ਦੇ ਬੱਚਾ ਹੈ ਸੰਧੂ ਸਾਹਿਬ।
ਆ। ਅੱਛਾ ਜੀ, ਆ ਆ ਜਿਹੜੀ ਕੱਟੀ,
ਮਗਰੇ ਦੇ ਕੱਟੀ ਆ, ਹਾਂ ਜਿਹੜੀ ਬੱਧੀ ਆ।
ਨਾੜੂ ਵਿਖਾ ਜੇ।
ਹਾਂਜੀ ਹਾਂਜੀ, ਕੱਟੀ ਕਿੱਡੀ ਪਿਓਰ ਆ।
ਠੀਕ। ਲਓ ਵੀ ਇਹ ਕੱਟੀ ਆ ਮਗਰ, ਠੀਕ ਆ, ਨੀਲੀ ਦੀ ਕੱਟੀ ਆ।
ਹਾਂਜੀ, ਆਵੇ ਅਜੇ ਆ ਨਾੜੂ ਵੀ ਆ ਰਾਜ ਸਿਆ ਨਾਲ ਆਵੇ, ਆਵੇ ਆਵੇ ਨਾੜੂ ਵੀ ਨਾਲ ਹੈ ਜੀ।
ਲਓ ਜੀ, ਨਾੜੂ ਦੇ ਦੋਸਤੋ ਬਿਲਕੁਲ ਬੱਚੇ ਦੇ ਨਾਲ ਨਾੜੂ ਹੈਗਾ, ਠੀਕ ਆ।
ਹਾਂਜੀ, ਕੱਟੀ ਬਹੁਤ ਸੋਹਣੀ ਆ।
ਤੇ ਅੱਜ ਕੋਈ ਤੀਜੇ ਦਿਨ ਦੇ ਵਿੱਚ ਮੰਨ ਲਏ ਕੋਈ ਭਰਾ।
ਹਾਂਜੀ ਹਾਂਜੀ ਹਾਂਜੀ।
ਇਹ ਭਾਊ ਜੀ ਬੌਲੇ ਤੇ ਫਿਰ ਜਾਂ ਬੌਲੇ ਤੋਂ ਬਾਹਰ ਹੀ ਆ ਗਈ ਆ?
ਬੋਲੇ ਤੋਂ ਬਾਹਰ ਨਿਕਲੀ ਆ
ਬਾਹਰ ਆਈ ਨਹੀਂ ਬੋਲੇ।
ਅੱਛਾ ਜੀ,
ਤੇ ਜਾਣੀ ਕਿ ਇਹਦੇ ਥੱਲੇ ਠੰਡਾ ਕਰਕੇ ਮਤਲਬ ਜਾਣੀ ਕਿ ਮੇਰੇ ਹਿਸਾਬ 'ਚ ਤੇ ਤੂੰ ਜੇ ਆਖੀ ਨਾ ਤੇਰਾਂ ਤੋਂ ਬਾਹਰ ਉਹ ਵੀ ਆ।
ਹਾਂਜੀ ਹਾਂਜੀ।
ਅਜੇ ਪੱਠੇ ਲੈਣ ਗਿਆ ਘੰਟਾ ਕੁ ਲੱਗ ਜਾਣਾ। ਡਿੱਗੀ ਰੱਖ ਜੋ, ਫੜਾ ਜੋ ਉੱਥੇ ਕਰੇ। ਹਾਂ, ਕੋਈ ਨਹੀਂ ਫੜਾਊਗਾ।
ਲਓ ਜੀ, ਸੋ ਤੇਰਾਂ ਕਿਲੋ ਦੋਸਤੋ ਇਸ ਵਕਤ ਹੁਣ ਬੌਲੇ ਤੋਂ ਬਾਹਰ ਆਈ ਆ। ਬੌਲਾ ਕੋਈ ਕੱਚਾ ਬੌਲੇ ਮੰਨ ਲਏ, ਦੁੱਧ ਮੰਨ ਲਏ, ਠੀਕ ਆ ਜੀ।
ਅੱਛਾ, ਫਿਰ ਅੱਧੇ ਘੰਟੇ ਤਾਈਂ ਆ ਜਿਓ।
ਭਾਊ ਜੀ ਬਖਾਲਾ ਬਖੂਲਾ ਤੇ ਵੀ ਗੱਲਾਂ ਹੀ ਗਾਂ ਦੀਆਂ ਹੋਈਆਂ ਪਈਆਂ।
ਮੈਂ ਨਾ ਰਾਜ ਸਿਆਂ ਭਾਵੇਂ ਕੋਈ ਚਾਰ ਦਿਨ ਚੋਵੇ, ਚਾਰ ਦਿਨ ਇੱਕ ਘੰਟਾ ਟਾਈਮ ਨਹੀਂ ਲਾਉਣਾ, ਇੱਕ ਘੰਟਾ ਕਿਉਂ ਪੈਸੇ ਲੈਣੇ ਆ।
ਹਾਂ
ਦੁੱਧ ਚਵਾ ਕੇ ਅਗਲਾ ਦੋ ਤਿੰਨ ਚਵਾਈਆਂ ਕਰਾਵੇ ਭਾਵੇਂ ਨਹੀਂ, ਇੱਕ ਘੰਟਾ ਵੀ ਦੋ ਮੱਝਾਂ ਨੇ ਉਹਨਾਂ ਨੂੰ ਟਾਈਮ ਨਹੀਂ ਲਾਇਆ, ਇੱਕ ਘੰਟਾ ਵੀ ਕੀ ਹੁੰਦਾ।
ਬਿਲਕੁਲ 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 ਸਹੀ ਹੈ। ਹਾਂ ਤੇ ਸਵੇਰੇ ਸ਼ਾਮ ਛੇ ਤੋਂ ਛੇ,
ਆਪਣੀ ਛੇ ਤੋਂ ਛੇ ਚਵਾਈ ਆ। ਹਾਂ, ਆ ਜਿਹੜਾ ਆਪਣਾ ਅੱਧਾ ਘੰਟਾ ਵੱਧ ਲੰਘਿਆ ਇਹੋ ਲੰਘਿਆ।
ਸਹੀ ਹੈ।
ਹਾਂਜੀ,
ਤੇ ਇਸ ਵਕਤ ਤੇਰਾਂ ਕਿਲੋ ਮਤਲਬ ਕਿ ਪੂਰਾ ਕੋਈ ਲੀਟਰ ਲੂਟਰ ਮਾਰਮਾ
ਮਤਲਬ ਕੋਈ ਐ ਠੰਡਾ ਕਰਕੇ ਕੰਡੇ ਦੇ ਬਾਰਾਂ ਲੀਟਰ ਪੱਕਾ, ਜਿੱਥੇ ਮਰਜ਼ੀ ਇਹ ਆਨਲਾਈਨ ਵੀ ਖੜਦਾ ਬਾਰਾਂ ਲੀਟਰ ਤੇ।
ਤੇ ਬਾਰਾਂ ਦੀ ਤਸੱਲੀ ਤੇ ਕੋਈ ਵੀਰ ਲੈ ਜੇ।
ਹਾਂਜੀ, ਐ ਬਾਰਾਂ ਦੇ ਥੱਲੇ ਹੀ ਆ ਤੇ ਕੰਡੇ ਤੇ ਚੜਾਵੇ, ਲੀਟਰ ਮਰਾਵੇ, ਜੋ ਮਰਜ਼ੀ ਕਰੇ ਆਪਦੇ ਤੇ। ਹਾਂਜੀ ਹਾਂਜੀ।
ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਨੀਲੀ ਦੇ ਵਿੱਚ ਅੰਗ ਆ, ਨੀਲੀ ਦੇ ਵਿੱਚ ਇਹ ਮੱਝ, ਸੂਆ ਕੋਈ ਤੀਜਾ ਮੰਨ ਲੈ, ਸਿੰਗਲ ਹੱਡੀ ਦੀ, ਬਿਲਕੁਲ ਪਤਲੇ ਪਿੰਡੇ ਦੀ ਆ, ਵੇਖੋ, ਠੀਕ ਹੈ ਜੀ। ਸੋ ਮਾਰਕਿੰਗ, ਅੱਖਾਂ ਬਿੱਲੀਆਂ, ਮੱਥੇ ਬੱਲ, ਬੱਗੀ ਨਾਸ, ਚਾਰੇ ਖੁਰ ਧੋਪੇ, ਠੀਕ ਹੈ ਜੀ।
ਯਾਨੀ ਕਿ ਰਾਜ ਸਿੰਘ ਜ਼ਿਆਦਾ ਤੇ ਨਹੀਂ ਤੇ ਚੌਦਾਂ ਪੰਦਰਾਂ ਦੇ ਚੱਲਣ ਵਾਲੀ ਆ, ਰਾਮ ਨਹੀਂ ਦੇ।
ਹਾਂ ਬਖਾਲਾ
ਬਾਰਾਂ ਤੋਂ ਬਾਹਰ ਬਾਹਰ ਹੁਣ ਵੀ।
ਹਾਂ,
ਬਖਾਲਾ ਬਹੁਤ ਚੰਗਾ ਮੈਂ।
ਆਪਣੇ ਕੋਲ ਤੇ ਆਈ ਕੱਲ ਦੀ ਆ।
ਹੂੰ ਠੀਕ ਹੈ ਜੀ। ਤੇ ਇਹਦਾ ਭਾਊ ਜੀ ਮੁੱਲ ਫਿਰ ਕੀ ਕਰਦੇ, ਲੈ ਦੇ ਕੀ ਆ?
ਮੁੱਲ ਤੇ ਭਾਵੇਂ ਆਪਾਂ ਇਹਦਾ ਸਵਾ ਵੀ ਕਰੀਏ, ਇੱਕ ਵੀਹ ਕਰੀਏ, ਇੱਕ ਪੰਦਰਾਂ ਕਰੀਏ, ਹਾਂ ਨਾ ਇੱਕ ਦਸ ਦੀ ਦੇਵਾਂਗੇ,
ਹਾਂਜੀ, ਇੱਕ ਦਸ ਦੀ।
ਇੱਕ ਪੰਜ ਦੀ ਦੇਵਾਂਗੇ ਰਾਜ ਸਿਆਂ।
ਹਾਂ ਨਾ, ਇੱਕ ਤਿੰਨ ਦੀ ਦੇਵਾਂਗੇ।
ਇੱਕ
ਲੱਖ ਦੀ ਦੇ ਦਾਂਗੇ ਸੰਧੂ ਸਾਹਿਬ,
ਲੈ ਪੂਰੇ ਦੀ।
ਪੂਰੇ ਦੀ
ਪੂਰੇ ਲੱਖ ਦੀ, ਪੰਜ ਸੌ ਰੁਪਿਆ ਛੋਟ।
ਹਾਂ ਛੋੜ।
ਵੱਜਿਆ ਗਰਲਾਲ ਠਾਹ ਕਰਕੇ।
ਹਾਂ, ਐਂਡ ਰੇਟ ਐਂਡ
ਹਾਂ ਨਹੀਂ, ਹੁਣ ਤੇ ਆਂਦੇ ਹੁੰਦੇ ਕਸਰ ਅਗਲਾ ਮਤਲਬ ਦੋ ਤਿੰਨ ਚਵਾਈਆਂ ਕਰੇ, ਬਿਨਾਂ ਸਾਈ ਤੋਂ ਭਾਵੇਂ ਕਰੇ।
ਆਹ
ਨੇੜੇ ਵਾਲਾ ਕੋਈ ਦਿਨ ਕੋਈ ਨਾ ਲਾਗਲੇ ਪਿੰਡ ਵਾਲਾ ਕੋਈ ਨਾ ਕੋਈ ਹੁੰਦਾ ਵਾ, ਉਹ ਬਿਨਾਂ ਸਾਈ ਤੋਂ। ਜੇ ਕੋਈ ਦੂਰ ਵਾਲਾ ਵਾ ਤੇ ਉਹ ਆਪਣਾ ਜਿਹੜੀ ਵੀਡੀਓ ਤੇ ਮੈਨੂੰ ਤੇ ਉਹ ਪਤਾ ਨਹੀਂਗਾ, ਉਹ ਵੀਡੀਓ ਕਾਲ ਤੇ ਚਵਾ
ਤੇ ਭਾਊ ਜੀ ਹਾਂ
WhatsApp ਤੇ ਜਵਾ ਕੇ
ਕੇ ਚਵਾ ਕੇ ਐ ਤਸੱਲੀਆਂ ਕਰੇ ਆਪਦੀਆਂ।
ਬਿਲਕੁਲ ਬਿਲਕੁਲ। ਲਓ ਦੋਸਤੋ, ਚਾਹੇ ਆਨਲਾਈਨ ਆ, ਚਾਹੇ ਕਿਸੇ ਵੀਰ ਨੇ ਘਰੇ ਆਣ ਕੇ ਚਵਾਈ ਕਰਨੀ ਆ, ਖੁੱਲਾ ਸੱਦਾ, ਸਾਈ ਕਰਕੇ ਬਿਨਾਂ ਸਾਈ ਤੋਂ ਜਿੱਦਾਂ ਮਰਜ਼ੀ ਆ ਕੇ ਚੋਵੋ।
ਰਾਜ ਸੇ ਸਾਢੇ ਗਿਆਰਾਂ ਲੀਟਰ ਤੋਂ ਦੁੱਧ ਘੱਟ ਹੋਵੇ ਪੰਜ ਹਜ਼ਾਰ ਰੁਪਈਆ,
ਹਾਂਜੀ, ਪੰਜ ਹਜ਼ਾਰ ਰੁਪਈਆ।
ਪੰਜ ਹਜ਼ਾਰ
ਅੱਧੇ ਕਿਲੋ ਮਗਰੀ ਪੰਜ ਹਜ਼ਾਰ ਰੁਪਈਆ,
ਆਹ ਜਿਵੇਂ ਜਿਵੇਂ ਅੱਧਾ ਕਿਲੋ ਘੜੀਓ ਪੰਜ ਪੰਜ ਹਜ਼ਾਰ ਉੱਡੀ
ਪੰਜ
ਪੰਜ ਪੰਜ ਆਈ
ਜਾਣਾ।
ਪੰਜ ਉੱਡੀ ਜਾਣਗੇ।
ਜਾਵਾਂਗੇ, ਪੰਜ ਪੰਜ ਉੱਡੀ ਜਾਣਗੇ।
ਹਾਂ,
ਠੀਕ ਆ ਜੀ, ਠੀਕ।
ਹਾਂ,
ਤੇ ਜੇ ਇਹਦਾ ਵੱਧ ਨਿਕਲਿਆ ਤੇਰਾਂ ਲੀਟਰ ਪਰਸੋਂ ਤਾਈਂ ਹੋ ਗਿਆ ਤੇ ਉਹਨੇ ਪੰਜ ਵੱਧ ਵੀ ਲੈਣ ਦਾ ਸਾਡਾ ਹੱਕ ਬਣਦਾ ਵਾ, ਕਿਉਂ ਜੇ ਆਪਾਂ ਰਾਜ ਇੱਥੇ ਡਾਉਣੇ ਆ ਤੇ ਫਿਰ ਵੱਧ ਦਾ ਵੀ ਹੱਕ ਬਣਦਾ ਵਾ।
ਹਾਂ ਹਾਂ, ਪਰ ਆਪਾਂ ਲੈਣੇ ਨਹੀਂ, ਡਾਉਣੇ ਆ।
ਬਾਤ ਦਾ ਵੀ ਹੱਕ ਬਣਦਾ ਬੰਦ
ਬਣਦਾ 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 ਜੀ ਬਣਦਾ।
ਹਾਂ, ਤੇ ਆਪਾਂ ਦੋ ਚਵਾਈਆਂ ਕੀਤੀਆਂ ਤੇ ਦੁੱਧ ਬਾਲਟੀਓਂ ਬਾਹਰ, ਬਾਲਟੀਓਂ ਬਾਹਰ।
ਹਾਂ, ਅੱਜ ਬਾਰਾਂ ਦੱਸ ਰਿਹਾ, ਕੱਲ ਨੂੰ ਤੇਰਾਂ ਦਾ ਚੌਦਾਂ ਹੋ ਗਿਆ, ਪੰਜ ਪੰਜ ਵਧੀ ਵੀ ਜਾਣਾ।
ਹਾਂ, ਵਧੀ ਵੀ ਜਾ।
ਬਸ ਵਧੀ ਵੀ ਜਾਣਾ।
ਗੱਲ ਤੁਹਾਡੀ ਇਹੋ ਹੀ ਆ। ਠੀਕ
ਨਹੀਂ ਅਜੇ ਕੋਈ ਗੱਲ ਨਹੀਂ, ਆਪਾਂ ਇਸੇ ਰੇਟ 'ਚ ਦੇਵਾਂਗੇ ਦੁੱਧ ਵੱਧ ਰਾਜ ਸਿਆਂ। ਆਪਾਂ ਘੱਟ ਕਿਉਂ ਦੱਸੀਦਾ, ਕੋਈ ਗੱਲ ਨਹੀਂ, ਕੋਈ ਭੈਣ ਭਰਾ
ਸਹੀ ਹੈ, ਸਹੀ ਹੈ, ਬਿਲਕੁਲ।
ਬਾਕੀ ਕੋਈ ਕੋਈ
ਚੋਵੇ ਤੇ ਦੁੱਧ ਵੱਧ ਨਿਕਲੇ।
ਲਓ ਦੋਸਤੋ, ਆ
ਭੂਰ ਛਿੱਟਾ ਨਹੀਂ ਆ, ਖਾਣਾ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਬਰਾਬਰ ਆ।
ਹਾਂ,
ਸਹੀ ਹੈ, ਸਹੀ ਹੈ।
ਹਾਂਜੀ,
ਹੋਰ ਰਾਜ
ਲਓ ਦੋਸਤੋ, ਵੱਧ ਦਾ ਕੋਈ ਰੁਪਈਆ ਨਹੀਂ ਗਾ, ਘਟ ਗਿਆ ਤੇ ਬੇਕ ਬੇਸ਼ੱਕ ਜਿਹੜਾ ਲਾਸ ਲੈਸ ਹੈਗਾ ਪੰਜ ਹਜ਼ਾਰ, ਠੀਕ ਆ।
ਹੋਰ।
ਤੇ ਬਾਕੀ ਪਹਿਲਾਂ ਹੀ ਉਹਨਾਂ ਦੱਸਿਆ ਹੈਗਾ ਜਿੰਨਾ ਚਵਾ ਦੇਣਾ ਤੁਹਾਨੂੰ, ਠੀਕ ਆ ਜੀ।
ਹਾਂ ਰਾਜ ਸਾਹਿਬ, ਝੂਠ ਕਿਹੜੀ ਗੱਲੋਂ ਮਾਰਨਾ, ਅਗਲਾ ਪੁੱਤ ਪਿੱਟੇ ਜਾ ਕੇ ਕਿਹੜੀ ਗੱਲੋਂ।
ਨਹੀਂ ਨਹੀਂ, ਕਾਹਨੂੰ ਜੀ ਕਾਹਨੂੰ, ਆਪਾਂ ਐ ਗਿਣ ਕੇ ਪੈਸੇ ਲੈਣੇ ਅਗਲੇ ਤੋਂ।
ਹਾਂਜੀ, ਆਹ ਬਲਡੋਜ਼ਰ ਆ ਗਿਆ ਜੀ, ਪਤਾ ਨਹੀਂ ਇਹ ਮਤਲਬ ਦਿਹਾੜੀ ਡੰਗ ਦੋ ਡੰਗ ਐ ਪੰਡਾਂ ਹੀ ਪਾਈ ਫਿਰਦਾ ਮੇਰੇ ਹਿਸਾਬ 'ਚ।
ਆਹ
ਇਹਦੇ ਜਿਸ ਤਰ੍ਹਾਂ ਦੇ ਨੇ ਤੱਪੜ 'ਚ ਪੰਡਾ ਪਾਉਂਦੇ ਪਿੱਛੇ ਕਪਾਹ ਦੀਆਂ ਨਰਮੇ ਦੀਆਂ, ਉਹ ਗੱਲ ਆ।
ਕਪਾਹ ਦੀਆਂ, ਹਾਂ ਇਹ ਨਰਮੇ ਕਪਾਹ ਦੀਆਂ ਪੰਡਾਂ ਪਈਆਂ ਨੇ।
ਆ ਨਰਮੇ ਕਪਾਹ ਦੀਆਂ ਹੀ ਪੰਡਾਂ ਤੇ ਐ ਵੇਖ, ਇਹਨੂੰ ਤੇ ਭੜਕਾਈਏ ਭੜਕੂਈਏ ਤੇ ਸ਼ਾਇਦ ਅੱਜ ਹੀ ਸੂਪੇ ਹੈ।
ਲੈ ਠੀਕ ਆ, ਠੀਕ ਆ, ਬਹੁਤ ਸੋਹਣੀ ਆ ਵੀ ਦੋ ਮੱਝਾਂ ਨੂੰ ਵਿੱਚ ਪਾਉਂਦੀ ਆ।
ਬਲਡੋਜ਼ਰ ਕਿ ਨਹੀਂ ਰਾਜ ਸਿਆਂ ਹੈ ਪਾਉਂਦੀ ਆ।
ਤੇ ਭਾਊ ਜੀ ਦਾ ਸੂਆ ਚਲੋ ਕੋਈ ਤੀਜਾ ਕੋਈ ਚੌਥਾ ਆਪਦੀ।
ਸੂਆ ਸੂਆ ਭਰਾ ਆਪਦੀ ਸਮਝ ਲਾਉਣ, ਕੋਈ
ਜਿੱਦਾਂ ਮਰਜ਼ੀ ਅਗਲੇ ਦੇ ਆ।
ਠੀਕ, ਗਰਲਾਲ ਬਾਹਰ ਕੱਢ ਦੋ।
ਆਪਣੇ ਤੀਜਾ ਹੱਕਦਾ ਵੱਧ ਤੋਂ ਵੱਧ, ਐਵੇਂ ਆਪਾਂ ਦੂਜੇ ਦੂਜੇ ਕਰੀਏ ਤੇ ਕੋਈ ਭੈਣ ਭਰਾ ਕੇ ਬਾਪੂ ਦੂਜੇ ਦੂਜੇ ਕਰੀ ਜਾਂਦਾ, ਆਪਦੀ ਸਮਝ ਲਾਉਣ।
ਹੂੰ
ਅਜੇ ਜਾਣੀ ਕਿ ਇਹਨੇ ਇਹ ਡੱਕ ਲਈ ਇੱਥੇ ਮਾੜਾ ਸੂਣ ਲੱਗੀ ਆ, ਸੂਣ ਲੱਗੀ ਆ।
ਦੋ ਸੂਣ ਲੱਗੀ ਆ।
ਨਹੀਂ ਸਹੀ ਗੱਲ ਏ।
ਲਓ ਜੀ ਭਾਊ ਜੀ, ਮੈਂ ਇੱਕ ਹੋਰ ਗੱਲ ਹੀ, ਜਿੱਥੋਂ ਵੀ ਆਈਏ ਬੰਦਾ ਵਾਂਢੇ ਵੂੰਡੇ ਨਹੀਂ ਗਿਆ ਹੋਣਾ ਕਿਤੇ, ਉੱਤੇ ਰਿਹਾ।
ਹਾਂ ਆਹੋ, ਤੇ ਮੈਂ ਨਾ ਵਾਕਿਆ ਇਹਦੇ ਸਿਰ ਤੇ ਚੜ ਕੇ ਰਿਹਾ।
ਹਾਂ ਹਾਂ, ਆਹ ਦੇਖੋ ਜੀ। ਸੋ ਫੁੱਲ ਵਜਨ ਵਟਾ, ਵਜਨ ਲੋਡ ਦੋਸਤੋ ਤੁਸੀਂ ਚੈੱਕ ਕਰੋ।
ਇਹਨੂੰ ਆਂਦੇ
ਤੇ
ਇਹਨੂੰ ਆਂਦੇ ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਬਣ ਗਿਆ ਕੋਕਾ, ਇਹ ਹੀ ਰਾਜ ਸਿਆ ਕੋਕਾ।
ਇਹ ਬਣਿਆ ਪਿਆ ਕੋਕਾ।
ਅਜੇ ਰਾਜ ਸਾਹਿਬ ਦਿਨ ਇਹਨੇ ਤਿੰਨ ਚਾਰ ਕੱਢ ਦੇਣੇ, ਕੋਈ ਪੂੜਾ ਪੜਾ ਨਹੀਂ ਤੋੜਿਆ, ਤਿੰਨ ਚਾਰ ਦਿਨ ਕੱਢਦੀ ਆ।
ਹੂੰ ਲੈ ਵੀ ਭਾਊ, ਮੱਝ ਵੀ ਐਡੀ ਭਾਰੀ ਪਹਿਲੀ ਵਾਰੀ ਵੇਖੀ ਆ।
ਮੈਂ ਨਾ ਕਮਾਲ ਦੀ ਗੱਲ ਕਿ ਨਹੀਂ,
ਆਪਣੇ ਘਰ ਤੇ ਐਡੀ ਭਾਰੀ ਮੱਝ ਨਹੀਂ ਆਈ,
ਹਾਂ ਹੈ,
ਐਡੀ ਭਾਰੀ ਮੱਝ ਨਹੀਂ ਆਈ ਆਪਣੇ ਘਰ।
ਆਹ ਕਰੋ ਚੈੱਕ, ਠੀਕ ਆ ਜੀ। ਅਜੇ ਇੰਟਰਲੌਕ ਲੱਗੀ ਆ, ਫਿਰ ਵੀ ਕਿਤੇ ਕਿਤੇ ਫਰਕ ਪੈ ਗਿਆ।
ਫੇਰ ਵੀ ਮੈਂ ਝੂਲੇ ਖਾਂਦੀ ਝੂਲੇ ਦੇ।
ਹਾਂ।
ਰਾਜਸਿਆਂ ਦਿਨ ਤਿੰਨ ਚਾਰ ਕੱਢ ਦੇਣੇ ਆ, ਕੀ ਤੋਂ ਕੀ ਬਣਨਾ ਅਜੇ।
ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਵੈਸੇ ਤਿਆਰੀ ਆ, ਕੰਪਲੀਟ ਆ, ਫਿਰ ਵੀ ਕੋਈ ਇੱਕ ਦੋ ਦਿਨ ਤਿੰਨ ਦਿਨ ਕੱਢ ਵੀ ਸਕਦੀ ਹੈ, ਠੀਕ
ਆ ਹਾਂਜੀ ਆ ਹਾਂਜੀ ਕੱਢ ਵੀ ਅਜੇ ਪੁੜੇ ਪਾੜੇ ਨਹੀਂ ਤੋੜੇ ਰਾਜਸਿਆਂ ਅਜੇ ਤੇ ਨਾ ਅੱਧਾ ਫੁੱਟ ਤੇ ਲਈ ਫਿਰਦੀ ਤੇ ਇਹਨੇ ਫੁੱਟ ਹੀ ਬਾਹਰ ਕੱਢ ਦੇਣਾ ਜੀ।
ਹਾਂ। ਹੂੰ
ਕੁੜੀ ਜਿਸ ਤਰ੍ਹਾਂ ਹਵਾ ਭਰੀ ਹੁੰਦੀ ਪੈਂਪ ਨਾਲ।
ਬੜਾ ਬੜਾ ਵਜੂਦ ਬੜਾ ਕਰਮਾਂ ਵਾਲੀ ਨੂੰ ਲੱਗਾ, ਸੋ ਵਜਨ ਵਜੂਦ ਬੜਾ।
ਹਾਂਜੀ, ਐਵੇਂ ਆਖੀ ਜਿਹੜੇ ਪਹੂ ਕੀ ਭੈਣ ਭਰਾ ਸਾਂਭਦੇ ਸਾਂਭਦੇ ਵੀ ਰਾਜ ਸਿਆਂ ਚੰਗਾ
ਨਹੀਂ ਨਹੀਂ ਬਿਲਕੁਲ ਜੀ ਬਿਲਕੁਲ, ਮੈਂ ਤਾਂ ਹੀ ਕਹਤਾ ਜੇ ਭਾਊ ਜੀ ਕੋਈ ਬੰਦਾ ਹਿੱਲਿਆ ਨਹੀਂ, ਪਾਸੇ ਨਹੀਂ ਗਿਆ ਘਰੋਂ, ਤੇ ਚੰਗੀ ਸੇਵਾ 'ਚ ਜੰਮੀ ਪਲੀ ਆ।
ਆ। ਉਹ ਤੈਨੂੰ ਦੱਸੀ ਨਹੀਂ ਲਿਆ ਵਾਕਿਆ। ਹਾਂਜੀ ਹਾਂਜੀ ਪੱਕੀ ਗੱਲ ਆ।
ਸੋ ਫੁੱਲ ਵਜਨ ਲੋਡ ਤੇ ਪੂਰੀ ਤਿਆਰੀ ਵਾਲੀ ਹੈ, ਠੀਕ ਹੈ ਜੀ।
ਹਾਂ,
ਸੋ ਅੱਜ ਭਲਕ ਹੋ ਸਕਦਾ ਵੀ ਪਸ਼ੂ ਦੋ ਦਿਨ ਤਿੰਨ ਦਿਨ ਕੱਢ ਵੀ ਜਾਵੇ।
ਫਿਰ ਰਾਜ ਸਿਆਂ ਪੋਲੀ ਬੜੀ ਆ।
ਐ ਕਾਲੀ ਸਾਰੀ, ਐ ਮੋਰਾ ਜੀ,
ਹਾਂ ਹਾਂ,
ਹਾਂ, ਕਿਤੇ ਪੂਛ ਵੀ ਚਿੱਟਾ ਵਾਲ ਨਹੀਂਗਾ।
ਜੈਡ ਬਲੈਕ ਪੂਰੀ।
ਇਹ ਨਹੀਂ ਕਿ ਇਹਨੂੰ ਕੋਈ ਕਾਲੀ ਕੂਲੀ ਕੀਤੀ ਆ। ਸਾਨੂੰ ਆ ਦੋ ਤਿੰਨ ਦਿਨ ਹੋ ਗਏ, ਅਸੀਂ ਤਾਂ ਸਾਬਣ ਲਾ ਲਾ ਧੋਤੇ, ਜੇ ਕੋਈ ਵਾਲ ਚਿੱਟਾ ਹੁੰਦਾ ਤੇ ਨਿਕਲ ਆਉਣਾ ਸੀ।
ਵੀ ਡਾਈ ਡੂਈ ਨਾ ਕਰਤੀ ਹੋਵੇ।
ਨਹੀਂ ਸਹੀ ਗੱਲ, ਕਈ ਵੇਚਣ ਦਾ ਕਹਿ ਕਰ ਵੀ ਦਿੰਦੇ ਆ।
ਆਹੋ,
ਮੈਂ ਤੈਨੂੰ ਕੱਲ ਦਾ ਸਾਬਣ ਮਾਰਨ ਡਿਆ ਵਾਂ, ਜੇ ਕੋਈ ਹੁੰਦਾ ਤੇ ਨਿਕਲ ਆਉਣਾ ਸੀ।
ਅੱਛਾ ਠੀਕ ਆ ਠੀਕ।
ਨਹੀਂ ਠੀਕ ਆ ਗੱਲ।
ਲੈ ਵੀ ਭਾਊ ਚੰਗੀ ਹੈ, ਮੈਂ ਕੋਈ ਇਹਦੇ ਜੇ ਆਪਾਂ ਕਿਸੇ ਪਾਸੇ ਨੂੰ ਖੁੰਝੀ ਕਰਮ ਵਾਲੀ ਨਹੀਂ ਤਾਂ ਕਹਿ ਦਈਦਾ ਵੀ ਕੋਈ ਲੱਸੀ ਫਿੱਕੀ ਆ, ਵੀ ਪੂਰੀਆਂ ਦੋ ਮੱਝਾਂ ਨੂੰ ਵਿੱਚ ਪਾਉਂਦੀ ਆ।
ਹਾਂਜੀ ਹਾਂ,
ਤੇ ਭਾਊ ਜੀ ਆਪਾਂ ਦੇਈਏ ਕਿੰਨੇ ਦੀ ਆਪਣੇ ਭੈਣ ਭਰਾਵਾਂ ਨੂੰ?
ਇਹ ਨਾ ਇੱਕੇ ਰੇ ਪੌੜੀਆਂ ਸਾਰੀ ਉੱਤਰ ਆਈਏ। ਇਹ ਹਾਂ ਨਾ ਆਪਾਂ ਇੱਕ ਦਸ ਦੀ ਦੇ ਦਾਂਗੇ ਰਾਜ ਸਿਆ, ਮੰਗਣ
ਇੱਕ ਦਸ ਦੀ,
ਇੱਕ ਪੰਜ ਦੀ ਸੰਧੂ ਸਾਹਿਬ
ਨੂੰ ਜੋ ਮਰਜ਼ੀ ਮੰਗੇ। ਲੈ
ਇੱਕ ਪੰਜ ਦੀ
ਠੀਕ ਮਾਰਤੀ ਜੇ।
ਚੱਲ, ਕੋਈ ਕਸਰਾ ਹੀ ਨਹੀਂ ਰਾਜ ਸਿਆ, ਕਿਤੇ ਗੱਲਾਂ ਹੀ ਗਾਂ ਜੇ ਚਾਰ ਦਿਨ ਕੱਢਦੀ ਆ ਤੇ ਆ
ਹੈ, ਕੱਢਤੀਆਂ ਪੂਰੀਆਂ ਹੀ। ਲਓ ਜੀ। ਸੋ ਦੋਸਤੋ ਦਿਨ ਅਜੇ ਦੋ ਲੈ ਜਾਂ ਚਾਰ ਦਿਨ ਕੱਢਦੀ ਆ, ਉਹਦੇ 'ਚ ਕੋਈ ਸ਼ੱਕ ਨਹੀਂਗਾ।
ਆ ਆ
ਬਾਕੀ ਮੈਂ ਵੀ ਮੈਂ ਪੂਰੀ ਚੰਗੀ ਜੰਮੀ ਪਲੀ ਫੁੱਲ ਵਜਨ ਲੋਡ ਦੇ ਵਿੱਚ।
ਆ ਇਹਦੇ ਵੇਖ
ਲੈ ਵਾਕੇ ਭਾਊ ਹੈ।
ਅਜੇ ਰਾਜ ਸਿਆ ਕੋਈ ਮੇਰੇ ਹਿਸਾਬ ਚ ਤੇ ਪੰਜ ਛੇ ਦਿਨ ਅੱਠ ਦਿਨ ਵੀ ਕੱਢ ਸਕਦੀ ਰਾਜ ਸਿਆ ਜੀ।
ਹਾਂ,
ਮੇਰੇ ਹਿਸਾਬ ਚ ਜਿਹੜਾ ਬੋਲਾ ਹੋਵੇ ਦਹਾਂ ਘਰਾਂ ਨੂੰ ਖਵਾ ਦੂ ਨਿੱਕਿਆਂ ਨਿੱਕਿਆਂ ਨੂੰ। ਜਿਸ ਤਰ੍ਹਾਂ ਅੱਜ ਕੱਲ੍ਹ ਧੀਆਂ ਪੁੱਤ ਕੈਨੇਡਾ ਤੋਰੇ ਤੇ ਦੋ ਦੋ ਜੀ ਆ, ਇੱਕ ਵੱਡੀ ਗੱਲ ਬੁੱਢਾ ਬੁੱਢੀ ਹੋਊਗਾ ਤੇ ਦਹਾਂ ਕੁ ਜਾਣਿਆਂ ਨੂੰ ਬੋਲਾ ਘਰਾਂ ਨੂੰ ਖਵਾ ਦੂ।
ਨਿੱਕੀਆਂ ਨਿੱਕੀਆਂ ਨੂੰ, ਆਹੋ ਆਹੋ, ਉਹ ਪੰਜ ਸੱਤ ਘਰ। ਹਾਂ,
ਦਹਾਂ ਜਾਣਿਆਂ ਨੂੰ,
ਖਵਾ ਦੂ ਖਵਾ ਦੂ, ਕੋਈ ਸ਼ੱਕ ਨਹੀਂ ਗਾ ਜੀ।
ਦਹਾਂ ਜਾਣਿਆਂ ਨੂੰ ਦਹਾਂ ਘਰਾਂ ਨੂੰ ਆਖਣਾ ਸੀ, ਦਹਾਂ ਘਰਾਂ ਨੂੰ ਮੇਰੇ ਮੂੰਹ ਦਹਾਂ ਜਾਣਿਆਂ ਨੂੰ ਨਿਕਲ ਗਿਆ ਆਹ ਦਹਾਂ ਘਰਾਂ ਨੂੰ।
ਆਹ ਦਸਾਂ ਘਰਾਂ ਨੂੰ, ਦਸਾਂ ਘਰਾਂ ਨੂੰ। ਤੇ ਚੰਗੀ ਹੈ ਮੱਝ, ਤੇ ਬਾਕੀ ਕਿਸੇ ਪਾਸੇ ਨੂੰ ਖੁੰਝੀ ਕਰਮ ਵਾਲੀ।
ਹਾਂਜੀ,
ਇੱਕ ਲੱਖ ਪੰਜ ਹਜ਼ਾਰ ਦੀ ਭਰਾਵੋ ਇਹ ਲਾਸਟ ਮਿਲ ਜੂਗੀ ਤੁਹਾਨੂੰ। ਅੱਛਾ ਭਾਊ ਜੀ ਅੱਗੇ ਆ ਜਾਈਏ ਜਿਹੜੀ ਆਪਣੇ ਕੋਲ ਆ ਖੜੀ ਆ।
ਇਹ ਵੀ ਰਾਜ ਸਿਆ ਆਪਣੇ ਕੋਈ ਦੋ ਚਾਰ ਦਿਨ ਕੱਢਦੀ ਆ।
ਅੱਛਾ ਜੀ, ਇਹ ਵੇਖ ਕੇ ਲੱਗਦਾ ਵੀ ਕੋਈ ਬਾਹਰ ਨਹੀਂ ਗਿਆ ਰਿਸ਼ਤੇਦਾਰੀ 'ਚ।
ਹਾਂਜੀ, ਇਹ ਲਿਆਂਦੀ ਤੇ ਆਪਾਂ ਪਿਓਰ ਦੂਜੇ ਸੂਏ, ਕੋਈ ਆਪਦੀ ਸਮਝ ਲਾ ਸਕਦਾ।
ਭਾਊ ਜੀ ਮੈਂ ਨਾ ਵੀ ਇਹ ਵੇਖ ਕੇ ਲੱਗਦਾ ਵੀ ਕੋਈ ਰਿਸ਼ਤੇਦਾਰੀ 'ਚ ਨਹੀਂ ਗਿਆ, ਤੇ ਇਹਨੂੰ ਵੇਖ ਕੇ ਲੱਗਦਾ ਵੀ ਜਿਵੇਂ ਹੈ।
ਹਾਂ ਸਹੀ ਗੱਲ ਵਾਕਿਆ ਵੇਖ ਲੈ, ਇਹ ਸਾਂਭ ਦੇ ਮੁੱਲ ਪੈਂਦੇ ਆ।
ਆਹਾ, ਬਾਕੀ ਚੰਗੀ ਆ, ਜਿਹੜੇ ਹਿਸਾਬ ਦੀ ਆਪਾਂ ਵਜਨ ਵਜੂਦ ਵਾਲੀ ਉਹਨੇ ਕਾ ਰੇਟ ਤੇ ਦੇ ਦੇਣੀ ਆ।
ਹਾਂ ਹਾਂ, ਉਹ ਉਸੇ ਹਿਸਾਬ ਦਾ ਜਿੰਨਾ ਗੁੜ ਪਾਈ ਓਨਾ ਮਿੱਠਾ ਨਾ।
ਸੂਆ ਭਾਊ ਜੀ ਇਹਦਾ ਵੀ ਕੋਈ ਤੀਜਾ ਕੁ ਮੰਨ ਲਏ ਕੋਈ।
ਕੋਈ ਤੀਜਾ ਮੰਨ ਲੇ, ਆਪਾਂ ਨੂੰ ਦੂਜਾ ਤੇ ਕੋਈ ਤੀਜਾ ਮੰਨ ਲੇ, ਚੌਥਾ ਮੰਨ ਲਿਆ, ਆਪਦੀ ਸਮਝ ਲਾਵੇ, ਹੋ ਸਕਦਾ ਤੀਜਾ ਹੈਗਾ ਵੀ ਆ।
ਲਓ ਜੀ ਆਪਦੀ ਸੂਆ ਦੋਸਤੋ ਵੀਰ ਆਪਦੀ ਕੋਈ ਸਮਝ ਵੇਖ ਲੈ, ਤੀਜਾ ਮੰਨ ਲਏ ਦੂਜਾ ਮੰਨ ਲਏ, ਠੀਕ ਆ ਜੀ।
ਹਾਂਜੀ ਹਾਂਜੀ,
ਹਾਈਟ ਮੀਡੀਅਮ ਦੇ ਵਿੱਚ।
ਇਹਦੀਆਂ ਰਾਜ ਸਫਾਈਆਂ ਬੜੀਆਂ,
ਅੱਛਾ ਜੀ,
ਜਿਸ ਤਰ੍ਹਾਂ ਕਈ ਬੰਦੇ ਨਾ ਕਿੰਨਾ ਵੀ ਝੂਠ ਮਾਰਦੇ ਤੇ ਸਫਾਈਆਂ ਦੇਣ ਚ ਰਹਿੰਦੇ, ਉਹ ਚੱਡਾ ਚੀਜ਼ ਹੈ ਇਹਦਾ।
ਹਾਂ ਪੂਰੀ ਸਫਾਈ ਵਾਲਾ ਹੈ।
ਆ
ਤਾਂ ਦੋਸਤੋ ਵੈਸੇ ਤਿਆਰੀ ਤੇ ਆ ਕਰਮ ਵਾਲੀ, ਦੋ ਚਾਰ ਦਿਨ ਚਾਰ ਕੁ ਦਿਨ ਦਾ ਆਈਡੀਆ ਲੱਗਦਾ ਇਹੋ ਜਿਹੇ ਪਸ਼ੂ ਨੂੰ ਵੇਖ ਕੇ। ਪੁੜੇ ਪੜੇ ਨਮਾਉਣੇ ਸ਼ੁਰੂ ਕੀਤੇ ਆ ਤੇ ਚਮਕ ਦਮਕ ਪੂਰੀ, ਠੀਕ ਹੈ ਜੀ, ਬਿਲਕੁਲ ਪਤਲੇ ਪਿੰਡੇ ਵਿੱਚ। ਆਹ ਫੇਸ ਕੁਆਲਿਟੀ ਆ, ਸਿੰਗੀ ਸੁੰਗੀ ਪੂਰੀ ਪ੍ਰੋਪਰ। ਸੋ ਆਹ ਹਵਾਨੇ ਲੇਵੇ ਦੀ ਆ।
ਠੀਕ ਆ ਜੀ। ਭਾਊ ਭਾਊ ਜੀ, ਤਪਾਈ ਤਪੂਈ ਐਨ ਓਕੇ ਰਿਪੋਰਟਾਂ ਬਿਲਕੁਲ।
ਪੂਰੀ ਪੂਰੀ ਦੇ ਮੋਗਾ ਹੀ ਆ ਦੇ। ਬਾਕੀ ਚਾਰ ਪੰਜ ਦਿਨ ਕੋਈ ਕੋਈ ਪਿੱਛਾ ਪੱਛੇ ਦਾ ਕੋਈ ਭੋਰਾ ਜਿੰਨਾ ਨਹੀਂ ਕਿਤੇ ਦੇ।
ਹਾਂ ਹਾਂ
ਦੋਵਾਂ ਮੱਝਾਂ ਨੂੰ ਇਹਨਾਂ ਨੂੰ।
ਲਓ ਜੀ। ਤੇ ਭਾਊ ਜੀ, ਇਹਦੀ ਫਿਰ ਕੀਮਤ ਕੀ, ਮੁੱਲ ਕੀ ਰੱਖਿਆ?
ਕੀਮਤ ਆਪਾਂ ਭਾਵੇਂ ਇਹਦਾ ਨੱਬੇ ਕਰੀਏ, ਪਚਾਸੀ ਕਰੀਏ, ਇਹ ਨਾ ਹਾਂ ਨਾ ਆਪਾਂ ਅੱਸੀ ਹਜ਼ਾਰ ਦੀ ਦੇ ਦਾਂਗੇ।
ਆਹ ਅੱਸੀ ਹਜ਼ਾਰ ਦੀ।
ਉਹਦੇ ਚੋਂ ਇੱਕ ਅੱਧਾ ਹਜ਼ਾਰ ਡਾ ਦਾਂਗੇ।
ਜ਼ਿਆਦਾ
ਇੱਕ ਹਜ਼ਾਰ ਰੁਪਇਆ ਘੱਟ ਅੱਸੀ ਦੀ, ਦੋ ਸੌ ਰੁਪਇਆ ਛੋੜ ਕਰਾਂਗੇ।
ਹਾਂ ਰਾਜ ਸਾਹਿਬ, ਜਿਆਦੀ ਮਲਾਜੀ ਤੇ ਪੰਜ ਚਾਰ ਦਿਨ ਖੜਦੇ ਆ।
ਹਾਂ
ਬਾਕੀ ਹੈ ਵੀ ਝੋਟੀ ਆ, ਦੂਜੇ ਲਾਵੇ ਤੀਜੇ ਲਾਵੇ ਤੇ ਅਜੇ ਮਤਲਬ ਆਂਦੇ ਹੁੰਦੇ ਬਹਾਨਾ ਵਾ ਪੂਰੀ ਤੇ ਕਿਤੇ ਥਣਾ ਥਣਾ ਚ ਕਿਤੇ ਜਿਆਦੀ ਮੱਲਾਂ ਦਿੰਦੇ ਆ ਆਤਿਆ ਤੇ
ਹਾਂ ਹਾਂ ਅੱਛਾ, ਕਰ ਦਈਏ ਛੋੜ ਛੱਪੇ ਮੈਨੂੰ ਲੱਗਣ ਡਿਆ ਭਾਊ ਜੀ।
ਦੋ ਡਾ ਦਾਂਗੇ। ਆਪਾਂ ਲਾ ਕੇ ਲਿਆਂਦੀ ਰਾਜ ਸਿਆਂ।
ਹਾਂ ਬਿਲਕੁਲ ਬਿਲਕੁਲ।
ਆਪਾਂ ਨੂੰ ਰਾਜ ਸਿਆਂ ਕੀ ਚੱਕਰ ਆ? ਆ ਵੇ ਉਹਨੂੰ ਮਾੜਾ ਕੈਮਰਾ ਘਗਾ ਦੀ, ਸੱਤਰ ਰੁਪਈਏ ਖਲੋਣਾ ਨਹੀਂ ਮਿਲਦਾ।
ਹਾਂ, ਉਹ ਗਾਹਕ ਆਏ ਬੈਠੇ ਆ।
ਹਾਂ, ਕਿਉਂ ਆਪਾਂ ਲਾ ਕੇ ਲਿਆਂਦੇ, ਜੇ ਹੁਣ ਹਜ਼ਾਰ ਦੋ ਹਜ਼ਾਰ ਵੀ ਨਹੀਂ ਰਾਜ ਸਿਆਂ ਲੈਣਾ ਤੇ ਫੇਰ ਆਂਦੇ ਹੁੰਦੇ ਆ ਠੋਸ ਹੀ ਢਾਉਂਦਾ ਏ ਮਤਲਬ।
ਹਾਂ ਹਾਂ ਹਾਂ, ਨਹੀਂ ਨਹੀਂ, ਸਿਆਣੀ ਗੱਲ ਆ।
ਹਾਂਜੀ ਹਾਂਜੀ, ਹੈ ਕਿ ਨਹੀਂ ਗੱਲ?
ਬਿਲਕੁਲ ਬਿਲਕੁਲ। ਲਓ ਦੋਸਤੋ, ਇਹ ਮੱਝ ਹੁਣ ਲਾਸਟ ਤੋਂ ਲਾਸਟ ਗਰਲਾਲ ਕਿੰਨੇ ਦੀ ਹੋ ਜੂ?
ਹਾਂ ਰਾਜ ਸਿਆਂ, ਇੱਕ ਮਿੰਟ ਰਾਜ ਸਿਆਂ, ਤੈਨੂੰ ਵਿੱਚੋਂ ਸੱਚਾਈ ਦੱਸਦਾ ਵਾਂ।
ਹਜ਼ਾਰ ਹਜ਼ਾਰ
ਹਾਂ,
ਇਹਦਾ ਮੁੱਲ ਪਾਉਣੇ ਆ, ਜਿੰਨਾ ਚਿਰ ਅਗਲਾ ਦੋ ਚਾਰ ਘਟਾਉਂਦਾ ਨਹੀਂ ਅਗਲੇ ਨੂੰ ਸਵਾਦ ਨਹੀਂ ਆਉਂਦਾ।
ਆਹ ਗੱਲ
ਨਹੀਂ ਆਉਂਦਾ।
ਜੇ ਮੁੰਡਾ ਕਰੇ ਰੱਖਣਾ ਪਾਪਾ ਪੰਜ ਡਾਤੇ ਹੀ ਢੋਟੀਆਂ ਵਾਲੇ ਬੁੱਢੇ ਤੋਂ, ਬੁੱਢਾ ਕਰੂ ਤੇ ਆਖਣਾ ਜੋ ਪਾਇਆ ਸੀ ਚਾਰ ਡਾਤਾ ਹੀ।
ਹਾਂ,
ਆਹ ਗੱਲ ਹੁੰਦੀ ਊ।
ਚਾਰ ਦਾ।
ਨਹੀਂ ਯਕੀਨ ਕਰਦੇ
ਹਾਂ
ਅਸੀਂ ਅਸੀਂ ਵੇਖਿਆ ਨਾ, ਜੋ
ਭਾਜੀ, ਪਾ ਪਾ ਕੇ ਵੇਖਿਆ।
ਬਿਲਕੁਲ।
ਲੈਣਾ ਉਹ ਪਾ ਦੇ, ਉਹ ਤੋਂ ਦੋ ਤਿੰਨ ਅਗਲਾ ਡਾਉਣਾ ਹੀ ਡਾਉਣਾ।
ਉੱਥੇ ਦੋ ਤਿੰਨ ਡਾ ਕੇ ਕੁਝ ਕੇ।
ਪੱਕੀ ਗੱਲ ਤੇ ਨਹੀਂ ਹੈ ਰਾਜ ਸਿੰਘ, ਸੱਚਾਈ ਕਿ ਨਹੀਂ?
ਬਿਲਕੁਲ ਬਿਲਕੁਲ ਬਿਲਕੁਲ। ਕੁਝ ਕੇ ਇੱਥੇ ਆਣ ਕੇ ਹਜ਼ਾਰ ਪੰਦਰਾਂ ਸੌ ਇੱਥੇ ਆਣ ਕੇ ਵੀ।
ਆਹ ਗੱਲ ਹੁੰਦੀ ਊ।
ਬਿਲਕੁਲ
ਕਿਤੇ ਜੋ ਪਾ ਦੀਦਾ ਉਹ ਉਹ ਤੋਂ ਅਗਲੇ ਡਾਉਣਾ ਹੀ ਡਾਉਣਾ ਵਾ।
ਉਹ ਚੀਜ਼ ਨਹੀਂ ਮਿਲਦੀ।
ਕੋਈ ਭੈਣ ਭਰਾ ਸਮਝਦਾਰ ਆ ਜਿਹੜਾ ਅਗਲੇ ਨੂੰ ਪਤਾ।
ਲਾਸਟ ਦੱਸਾਂ ਸੰਧੂ ਸਾਹਿਬ, ਸਭ ਤੋਂ ਜ਼ਿਆਦਾ ਕਿੰਨੇ ਦੀ ਮੱਝ ਦੇਣੀ ਆ?
ਹਾਂ ਹਾਂ
ਹਾਂ,
ਸੱਤਰ ਤੇ ਛਿਹੱਤਰ ਹਜ਼ਾਰ ਦੀ ਮੱਝ ਦੇਣੀ ਜੇ, ਸੌ ਰੁਪਇਆ ਛੋਟ ਕਰਨੀ ਜੇ ਉਹਦੇ ਵਿੱਚੋਂ।
ਹਾਂ, ਸੱਚਾਈ ਆ।
ਛਿਹੱਤਰ ਹਜ਼ਾਰ ਦੀ।
ਲਾਸਟ ਗੱਲ ਜੇ,
ਜਿਹਨੇ ਲੈਣੀ ਆ ਫੋਨ ਉਹ ਲਾਵੇ, ਤੈਨੂੰ
ਠੀਕ ਆ, ਠੀਕ।
ਫੋਨ ਉਹ ਕਰੇ।
ਜੋ ਸੱਚਾਈ ਦੱਸਤੀ ਉਹ।
ਬਿਲਕੁਲ ਬਿਲਕੁਲ। ਛਿਹੱਤਰ ਹਜ਼ਾਰ ਦੀ ਦੋਸਤੋ ਇਹ ਮਿਲੂਗੀ, ਇੱਕ ਸੌ ਰੁਪਈਆ ਵਿੱਚੋਂ ਮਾਨਤਾਨ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹ ਛੋੜ ਛੱਪੇ ਕਰਕੇ ਰੇਟ ਆ, ਪਹਿਲਾਂ ਹੀ ਉਹਨੇ ਕਿ ਦੱਸਿਆ ਗਿਆ ਵੀ ਜਿੰਨਾ ਕੁ ਕੋਈ ਗੁੰਜਾਇਸ਼ ਆ ਵਿੱਚ।
ਬਾਕੀ ਕੋਈ ਲੈ ਜਾਂਦਾ ਢੁੱਕੀ, ਦੋ ਚਾਰ ਦਿਨ ਪਿੱਛਾ ਮਾਰੇ ਤੇ ਵਾ ਮੱਝ ਵਾਪਸ ਕਰਾਵਾਂਗੇ, ਆਪਾਂ ਕਹਿਣ ਡਏ ਆ।
ਹਾਂ ਠੀਕ ਹੈ,
ਹਾਂਜੀ ਹਾਂ, ਥਾਣ ਥਾਣਾ ਦੀ ਘੜੀ ਦੀ ਗਰੰਟੀ, ਥਾਣਾ ਦੀ ਨਰਕ ਪਰ ਕੇ ਇੱਥੇ ਕਰੇ ਰਾਜ ਸਿਆਂ
ਖਾਣਾ ਅੱਪ ਕੇ ਟਿਪ ਕੇ ਖੜੇ,
ਵੀ ਆਪਦੀ
ਭਾਵੇਂ ਇੱਕ ਜਾਣਾ
ਪੂਰੀ।
ਤਸੱਲੀ ਕਰਕੇ।
ਕਰੇ ਭਾਵੇਂ ਚਾਰ ਜਾਣੇ ਆਣ ਕੇ
ਹਾਂ
ਹਾਂ,
ਕਰਨ।
ਬਿਲਕੁਲ ਬਿਲਕੁਲ, ਵੀ ਆਪਣੀ ਤਸੱਲੀ ਕਰਕੇ ਲੈ ਕੇ ਜਾਵੇ।
ਕੋਈ ਜਿਸ ਤਰ੍ਹਾਂ ਆਪਾਂ ਰਾਜ ਸਿਆਂ ਲਿਆਂਦੀਆਂ, ਕੋਈ ਰੱਬ ਨਾ ਕਰੇ ਫਾਲਟ ਪੈ ਜਾਂਦਾ, ਪਿੱਛੇ ਮੱਝ ਨਹੀਂ ਕੋਈ ਮੜਾਉਂਦਾ।
ਨਹੀਂ ਕੋਈ ਨਹੀਂ ਮੋੜਦਾ ਜੀ।
ਇਹ ਤੇ ਪਿਆਰ ਦੇ ਨਾਲ ਆ ਕੋਈ।
ਤੇ ਹਾਂ ਜੀ, ਹਾਂ ਜੀ, ਹਾਂ ਜੀ।
ਹਾਂ,
ਲਓ ਜੀ ਗਰਲਾਲ, ਇੱਕ ਨੰਬਰ ਬੋਲ ਵੀਰ।
ਹਾਂਜੀ ਵੀਰ ਜੀ, ਅਠਾਨਵੇਂ ਪੰਜ ਤਰਵੰਜਾ ਬਾਨਵੇਂ ਸੱਤ ਸਤਾਹਠ ਤੇ ਦੂਸਰਾ ਵੀਰ ਜੀ ਬਿਆਸੀ ਚੁਰਾਸੀ ਨੌ ਤਰਵੰਜਾ ਨੌ ਸਤਾਈ ਵੀਰ ਜੀ।
ਹਾਂ ਠੀਕ ਆ ਜੀ।
ਹਾਂਜੀ,
ਲਓ ਵੀ ਭਰਾਵੋ, ਇਹ ਨਗ ਨੇ ਅੱਜ ਭਾਊ ਉਹਨਾਂ ਦੇ ਕੋਲ ਚਾਰ ਟੋਟਲ, ਦੋ ਸੂਈਆਂ ਦੋ ਗੱਭਣ, ਤੇ ਮਾਲ ਆਪਾਂ ਤੁਹਾਨੂੰ ਦਿਖਾ ਦਿੱਤਾ ਤੇ ਪਸ਼ੂ ਪਸੰਦ ਆਉਣਗੇ, ਹਰ ਵਾਰ ਦੀ ਤਰ੍ਹਾਂ ਚੰਗੇ ਸੀਗੇ। ਕੁਝ ਕੁ ਜਿਹੜੇ ਦੋਸਤੋ ਜਿਹੋ ਜਿਹਾ ਪਸ਼ੂ ਉਹੋ ਜਿਹਾ ਰੇਟ, ਤੇ ਰੇਟ ਪੜਤਾ ਵੀ ਤੁਹਾਡੇ ਨਾਲ ਆਪਾਂ ਸਾਂਝਾ ਕਰਤਾ। ਹਾਂਜੀ ਭਾਊ ਜੀ, ਹੋਰ ਕੋਈ ਗੱਲਬਾਤ?
ਬਸ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆਪਾਂ ਭੈਣ ਭਰਾਵਾਂ ਦੇ ਰਾਜ ਭੈਣ ਭਰਾਵਾਂ ਦੇ ਸਿਰ ਤੇ ਆ, ਤੇ ਕਈ ਭੈਣ ਭਰਾ ਜਿਹੜੇ ਆ ਅਗਲੇ ਕੋਈ ਵੀ ਜਿਹੜੀ ਉਮਤ ਆਈ ਅਗਲੇ ਫੋਨ ਤੇ ਵੀ ਦੱਸਦੇ ਆ, ਕਮੈਂਟ ਵੀ ਚੰਗੇ ਕਰਦੇ ਆ।
ਆ ਬਿਲਕੁਲ ਜੀ,
ਆ ਭੈਣ ਭਰਾਵਾਂ ਦੇ ਸਿਰ ਤੇ ਵਪਾਰ ਹੁੰਦਾ, ਕੱਲਾ ਬੰਦਾ ਨਹੀਂ ਕੋਈ ਵੀ ਕਰ ਸਕਦਾ, ਹੈ ਕਿ ਨਹੀਂ ਗੱਲ?
ਬਿਲਕੁਲ ਬਿਲਕੁਲ ਨਹੀਂ ਕਰ ਸਕਦਾ, ਬਿਲਕੁਲ
ਉਹਨਾਂ ਇੱਕ ਵੇਲੇ ਬੰਦੇ ਤੋਂ ਗਲਤੀ ਹੁੰਦੀ ਤਾਂ ਵੀ ਅਗਲੇ ਫੋਨ ਤੇ ਦੱਸਦੇ ਆ ਭਾਊ ਆਹ ਇਸ ਤਰ੍ਹਾਂ ਕਰੋ, ਹੈ ਕਿ ਨਹੀਂ ਗੱਲ?
ਸਹੀ ਹੈ ਜੀ, ਸਹੀ ਹੈ, ਬਿਲਕੁਲ ਜੀ ਬਿਲਕੁਲ।
ਹਾਂ ਗੱਲ ਆ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਗਰਲਾਲ ਦੁੱਧ ਅੰਦਰ ਪਿਆ ਭੈਣ ਨੂੰ ਪਾ।
ਲਓ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।